ਅੱਜ ਸਟੋਰੀ ਲੈ ਕੇ ਆਏ ਜੀ ਅਜਿਹੇ ਬਾਪ ਦੀ ਜਿਸ ਨੇ ਆਪਣੇ ਚੌਦਾਂ ਸਾਲ ਦੇ ਜਵਾਕ ਦਾ ਕਤਲ ਕਰਤਾ ਤੇ ਬਾਰਾਂ ਸਾਲ ਦੇ ਦੂਜੇ ਜਵਾਕ ਨਾਲ ਰਲ ਕੇ ਅਜਿਹੀਆਂ ਵਾਰਦਾਤਾਂ, ਐਸੇ ਕਤਲਾਂ ਨੂੰ ਅੰਜਾਮ ਦਿੱਤਾ ਕਿ ਯੂ ਐਸ ਏ the history ਵਿੱਚ ਹੜਕੰਪ ਮੱਚ ਜਾਂਦਾ। ਮੈਂ ਵੀਡੀਓ ਲਾਉਣ ਲੱਗਾ ਇੱਕ, ਤੇ ਇਹ ਤੋਂ ਬਾਅਦ ਆਪਾਂ ਕਰਦੇ ਹਾਂ ਗੱਲ।
Murdered your own son?
Yes, I did.
Why did you do that?
He was a sacrifice. I was to murder three million people on planet Earth. And he was a sacrifice to see if I could murder one of my own. At the end of murdering all the people on Earth, I was going to murder my own family and then take my own life and become God.
ਜਿੱਦਾਂ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਕਹਿ ਰਿਹਾ ਕਿ ਇਹਨੇ ਤਿੰਨ ਮਿਲੀਅਨ ਲੋਕ ਮਾਰਨੇ ਸੀਗੇ ਇਹ ਧਰਤੀ ਦੇ ਉੱਤੇ, ਤੇ ਉਹਦਾ ਜਿਹੜਾ ਜਵਾਕ ਆ ਉਹ ਇੱਕ ਸੈਕਰੀਫਾਈਸ ਸੀਗਾ ਕਿ ਇਹ ਦੇਖਣਾ ਚਾਹੁੰਦਾ ਸੀਗਾ ਕਿ ਮੈਂ ਕਿਸੇ ਆਪਣੇ ਦੀ ਜਾਨ ਵੀ ਲੈ ਸਕਦਾ ਜਾਂ ਨਹੀਂ ਲੈ ਸਕਦਾ। ਸੋ ਤਿੰਨ ਮਿਲੀਅਨ ਲੋਕ ਮਾਰਨ ਤੋਂ ਬਾਅਦ ਇਹ ਕਹਿੰਦਾ ਮੈਂ ਆਪਦੀ ਸਾਰੀ ਫੈਮਿਲੀ ਮਾਰਨੀ ਸੀਗੀ, ਤੇ ਸਾਰੀ ਫੈਮਿਲੀ ਮਾਰਨ ਤੋਂ ਬਾਅਦ ਮੈਂ ਆਪਦੇ ਆਪ ਨੂੰ ਮਾਰਨਾ ਸੀਗਾ ਤੇ ਮੈਂ ਆਪਦੇ ਆਪ ਨੂੰ ਗੋਡ ਬਣਾ ਲੈਣਾ ਸੀ। ਇਹ ਬੰਦੇ ਦਾ ਨਾਂ ਸੀਗਾ Joseph Kallinger. ਇਹ ਬੰਦਾ ਯੂ ਐਸ ਏ ਪੈਂਸਿਲਵੇਨੀਆ ਦਾ ਰਹਿਣ ਵਾਲਾ ਸੀਗਾ ਤੇ ਇਹਨੇ ਆਪਦੇ ਬਾਰਾਂ ਸਾਲਾਂ ਦੇ ਜਵਾਕ ਮਾਈਕਲ ਨਾਲ ਰਲ ਕੇ ਬਹੁਤ ਸਾਰੇ ਕਤਲਾਂ ਨੂੰ ਅੰਜਾਮ ਦਿੱਤਾ, ਲੁੱਟਾਂ ਖੋਹਾਂ ਨੂੰ ਅੰਜਾਮ ਦਿੱਤਾ। ਸੋ ਆਪਾਂ ਅ, ਸਾਰਿਆਂ ਤੋਂ ਪਹਿਲਾਂ ਇਹ ਦੇਖਦੇ ਹਾਂ ਕਿ ਇਹ ਬੰਦਾ ਮਤਲਬ ਇੱਦਾਂ ਦਾ ਬਣਿਆ ਕਿਉਂ। ਸੋ ਇਹਦੀ ਸ਼ੁਰੂਆਤ ਹੁੰਦੀ ਹੈ ਇਹਦੇ ਬਚਪਨ ਤੋਂ ਹੀ। ਇਹਦਾ ਪਿਓ ਇਹਦੇ ਨਾਲ ਬਹੁਤ ਜ਼ਿਆਦਾ ਕੁੱਟਮਾਰ ਕਰਦਾ ਸੀ, ਇਹਦੀ ਅ, ਮਾਂ ਨਾਲ ਬਹੁਤ ਕੁੱਟਮਾਰ ਕਰਦਾ ਸੀਗਾ, ਜਿਸ ਕਰਕੇ ਜਦੋਂ ਇਹ ਦੋ ਸਾਲ ਦਾ ਸੀਗਾ ਤਾਂ ਇਹਦੀ ਮਾਂ ਨੇ ਇਹਨੂੰ ਅਡੋਪਸ਼ਨ ਲਈ ਦੇ ਦਿੱਤਾ ਸੀ ਕਿਸੇ ਯੂਰਪੀਅਨ ਮਤਲਬ ਫੈਮਿਲੀ ਨੂੰ। ਅਤੇ ਇਹ ਯੂਰਪੀਅਨ ਫੈਮਿਲੀ 'ਚ ਜਾਂਦਾ, ਉੱਥੇ ਸਾਰਾ ਕੁਛ ਪਹਿਲਾਂ ਪਹਿਲਾਂ ਵਧੀਆ ਰਹਿੰਦਾ, ਪਰ ਅਗੇਨ ਉੱਥੇ ਜਾ ਕੇ ਇਹਦੇ ਨਾਲ ਇਸ ਤੋਂ ਵੀ ਜ਼ਿਆਦਾ ਬੁਰੀ ਹੁੰਦੀ ਹੈ, ਕਿਉਂਕਿ ਇਹਦਾ ਜਿਹੜਾ ਨਵਾਂ ਪਿਓ ਸੀ ਇਹਦੇ ਰੀਅਲ ਪਿਓ ਨਾਲੋਂ ਵੀ ਜ਼ਿਆਦਾ ਇਹਦੀ ਕੁੱਟਮਾਰ ਕਰਦਾ ਸੀ। ਤੁਸੀਂ ਇਹ ਸਮਝੋ ਕਿ ਜੇ ਪਹਿਲਾਂ ਵਾਲੇ ਪਿਓ ਤੋਂ ਇਹਦੇ ਇੱਕ ਥੱਪੜ ਪੈਂਦਾ ਸੀ ਤਾਂ ਹੁਣ ਇਹਦੇ ਦਸ ਥੱਪੜ ਪੈਂਦੇ ਸੀ। ਇਸ ਨੂੰ ਘਰ ਤੋਂ ਬਾਹਰ ਨਹੀਂ ਆਉਣ ਦਿੱਤਾ ਜਾਂਦਾ ਸੀ, ਰੂਮ ਦੇ ਵਿੱਚ ਲੋਕ ਲਾ ਕੇ ਰੱਖਿਆ ਜਾਂਦਾ ਸੀਗਾ। ਇਹਨੂੰ ਗੁਆਂਢੀਆਂ ਦੇ ਜਵਾਕਾਂ ਨਾਲ ਖੇਡਣ ਨਹੀਂ ਦਿੱਤਾ ਜਾਂਦਾ ਸੀ, ਆਸੇ-ਪਾਸੇ ਕਿਸੇ ਦੀ ਬਰਥਡੇ ਪਾਰਟੀ 'ਤੇ ਨਹੀਂ ਜਾਣ ਦਿੱਤਾ ਜਾਂਦਾ ਸੀ। ਫਿਰ ਇਹਦਾ ਸਿੰਪਲ ਰੂਟੀਨ ਇਹ ਹੁੰਦਾ ਸੀ, ਇਹਨੇ ਸਕੂਲੋਂ ਆਉਣਾ, ਸਕੂਲੋਂ ਆ ਕੇ ਸ਼ੂ ਸ਼ੋਪ, ਜੋ ਇਹਨਾਂ ਦਾ ਫੈਮਿਲੀ ਬਿਜ਼ਨਸ ਸੀ ਬੂਟ ਬਣਾਉਣ ਦਾ, ਉੱਥੇ ਆ ਕੇ ਇਹਨੇ ਕੰਮ ਕਰਨਾ। ਸੋ ਜਦੋਂ ਇਹ ਗਿਆਰਾਂ ਸਾਲਾਂ ਦਾ ਹੋਇਆ ਤਾਂ ਇਸ ਨੇ ਘਰੋਂ ਚੋਰੀਆਂ ਕਰਨੀਆਂ, ਚੋਰੀ ਕਰਕੇ ਆਸੇ-ਪਾਸੇ ਦੇ ਜਵਾਕਾਂ ਨੂੰ ਮੂਵੀ ਦਿਖਾਉਣ ਲੈ ਜਾਂਦਾ। ਇਹਨੂੰ ਦੋਸਤ ਬਣਾਉਣ ਦਾ ਬਹੁਤ ਚਾਅ ਹੁੰਦਾ ਸੀ ਅਤੇ ਜਿਸ ਦੀ ਘਰੇ ਆ ਕੇ, ਵਾਪਸ ਆ ਕੇ ਇਸ ਨੂੰ ਸਜ਼ਾ ਮਿਲਦੀ ਸੀ। ਇਹ ਫੈਮਿਲੀ ਟੌਰਚਰ ਹੀ ਸੀਗਾ, ਜਿਸ ਕਰਕੇ ਇਹਦਾ ਸੁਭਾਅ ਬਾਕੀ ਬੱਚਿਆਂ ਨਾਲੋਂ ਜਾਂ ਬਾਕੀ ਦੁਨੀਆ ਨਾਲੋਂ ਬਹੁਤ ਅਲੱਗ ਹੋਇਆ। ਉਹ ਟਾਈਮ ਲੰਘਦਾ, ਵੱਡਾ ਹੁੰਦਾ, ਇਹਦਾ ਵਿਆਹ ਹੁੰਦਾ, ਇਹਦੇ ਦੋ ਜਵਾਕ ਹੁੰਦੇ ਆ ਅਤੇ ਪਰ ਇਹਦੀ ਪਤਨੀ ਦੋ ਸਾਲ ਬਾਅਦ ਹੀ ਇਹਨੂੰ ਛੱਡ ਜਾਂਦੀ ਆ, ਕਿਉਂਕਿ ਇਹ ਕੁੱਟਮਾਰ ਬਹੁਤ ਕਰਦਾ ਸੀ ਅਤੇ ਸੇਮ ਬਿਹੇਵੀਅਰ ਜਿਵੇਂ ਇਹਦੇ ਨਾਲ ਹੁੰਦਾ ਸੀ, ਉਵੇਂ ਇਹ ਆਪਦੀ ਵਾਈਫ ਨਾਲ ਕਰਦਾ ਸੀ। ਅਤੇ ਇਸ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਇਹ ਹੋਰ ਕਿਸੇ ਔਰਤ ਨੂੰ ਆਪਦੇ ਪਿਆਰ ਦੇ ਚੱਕਰਾਂ 'ਚ ਪਾਉਂਦਾ, ਜਿਸ ਨਾਲ ਇਹਦਾ ਵਿਆਹ ਹੁੰਦਾ ਅਤੇ ਇਸ ਦੇ ਪੰਜ ਜਵਾਕ ਹੁੰਦੇ ਉਹਦੇ ਤੋਂ। ਅਤੇ ਅੱਗੇ ਜਾ ਕੇ ਇਹਨੂੰ ਅੱਗ ਲਾਉਣ ਦਾ ਕਹਿੰਦੇ ਬਹੁਤ ਸ਼ੌਕ ਹੁੰਦਾ। ਇਹ ਆਪਦੇ ਘਰ ਦੇ ਵਿੱਚ ਆਪ ਹੀ ਅੱਗ ਲਾ ਲੈਂਦਾ ਇੰਸ਼ੋਰੈਂਸ ਤੋਂ ਕਲੇਮ ਲੈਣ ਲਈ ਕਿ ਇੰਸ਼ੋਰੈਂਸ ਤੋਂ ਪੈਸੇ ਬਣਨਗੇ, ਘਰ ਨੂੰ ਅੱਗ ਲਾ ਲੈਣਾ। ਜੱਦੋ ਜਹਿਦ ਤੋਂ ਬਾਅਦ ਜਵਾਕ ਥੋੜ੍ਹੇ ਵੱਡੇ ਹੁੰਦੇ ਆ ਅਤੇ ਜਵਾਕ ਪੁਲਿਸ ਕੰਪਲੇਂਟ ਕਰ ਦਿੰਦੇ ਆ ਕਿ ਸਾਡਾ ਜਿਹੜਾ ਪਿਓ ਆ, ਇਹ ਸਾਡੇ ਨਾਲ ਕੁੱਟਮਾਰ ਕਰਦਾ, ਸਾਡੀ ਮਦਰ ਨਾਲ ਕੁੱਟਮਾਰ ਕਰਦਾ। ਈਵਨ ਇਹ ਘਰ ਨੂੰ ਵੀ ਜਾਣ ਕੇ ਅੱਗ ਲਾ ਲੈਂਦਾ ਇੰਸ਼ੋਰੈਂਸ ਕਲੇਮ ਲੈਣ ਲਈ। ਪੁਲਿਸ ਆਉਂਦੀ ਆ, ਪੁੱਛ ਗਿੱਛ ਹੁੰਦੀ ਆ, ਪਰ ਜਿਹੜੀ ਇਹਦੀ ਪਤਨੀ ਹੁੰਦੀ ਆ ਐਲਿਜ਼ਾਬੈਥ, ਇਹ ਇਹ ਸਭ ਤੋਂ ਮੁੱਕਰ ਜਾਂਦੀ ਆ, ਇਹਨੂੰ ਕਵਰ ਕਰਨ ਲੱਗ ਜਾਂਦੀ ਆ ਕਿ ਆਪਦੇ ਪਤੀ ਨੂੰ ਬਚਾਉਣ ਦੇ ਲਈ। ਅਤੇ ਚਲੋ ਫਿਰ ਵੀ ਕਿਉਂਕਿ ਬੱਚਿਆਂ ਨੇ ਕੰਪਲੇਂਟ ਕੀਤੀ ਹੁੰਦੀ ਆ, ਬਾਹਰਲੀਆਂ ਕੰਟਰੀਆਂ 'ਚ ਤੁਹਾਨੂੰ ਪਤਾ ਹੀ ਆ ਸਿਸਟਮ ਥੋੜ੍ਹਾ ਜਿਹਾ ਹੋਰ ਹਿਸਾਬ ਦਾ, ਅਤੇ ਬੱਚਿਆਂ ਦੀ ਕੰਪਲੇਂਟ 'ਤੇ ਪੁਲਿਸ ਇਹਨੂੰ ਗ੍ਰਿਫਤਾਰ ਕਰਦੀ ਆ। ਇਹ ਜੇਲ੍ਹ 'ਚ ਵੀ ਰੱਖਿਆ ਜਾਂਦਾ ਇਹਨੂੰ। ਉੱਥੇ ਇਹਦੇ ਟੈਸਟ ਹੁੰਦੇ ਆ, ਜਿਹਦੇ 'ਚੋਂ ਟੈਸਟਾਂ ਤੋਂ ਪਤਾ ਲੱਗਦਾ ਕਿ ਇਹਨੂੰ ਬਹੁਤ ਦਿਮਾਗੀ ਭਿਆਨਕ ਬਿਮਾਰੀ ਆ, ਜਿਸ ਦਾ ਨਾਂ ਗਾ ਪੈਰਾਨੋਇਡ ਸਕੈਜ਼ੋਫਰੀਨੀਆ, ਇੱਕ ਦਿਮਾਗੀ ਬਿਮਾਰੀ ਆ। ਅਤੇ ਇਹ ਜੇਲ੍ਹ 'ਚ ਵੀ ਰਹਿੰਦਾ, ਮੇਰੇ ਖਿਆਲ ਨਾਲ ਕੁਛ ਸਾਲ, ਇੱਕ ਦੋ ਸਾਲ ਜੇਲ੍ਹ 'ਚ ਵੀ ਰਹਿੰਦਾ। ਇਸ ਤੋਂ ਬਾਅਦ ਘਰ ਆਉਂਦਾ। ਹੁਣ ਜੇਲ੍ਹ ਦੇ ਵਿੱਚ ਇਹਨੂੰ ਪ੍ਰੋਪਰ ਟਰੀਟਮੈਂਟ ਮਿਲਦਾ ਹੁੰਦਾ, ਜੋ ਵੀ ਇਹਦੀ ਬਿਮਾਰੀ ਆ, ਹੈ ਨਾ, ਸਾਈਕੋਲੋਜੀਕਲ ਟਰੀਟਮੈਂਟ ਇਹਨੂੰ ਪ੍ਰੋਪਰ ਮਿਲਦਾ। ਪਰ ਘਰ ਆ ਕੇ ਇਹਦਾ ਬ੍ਰੇਕ ਪੈ ਜਾਂਦੀ ਆ ਟਰੀਟਮੈਂਟ ਤੋਂ, ਜਿਹਦੇ ਨਾਲ ਕਿ ਇਹਦੀ ਬਿਮਾਰੀ ਬਹੁਤ ਜ਼ਿਆਦਾ ਭਿਆਨਕ ਹੋ ਜਾਂਦੀ ਆ। ਇਹ ਦੱਸਦਾ ਗਾ ਕਿ ਇਸ ਨੂੰ ਅਜੀਬ ਆਵਾਜ਼ਾਂ ਸੁਣਦੀਆਂ, ਗੋਡ ਦੀ ਆਵਾਜ਼ ਸੁਣਦੀ ਆ, ਜਿਹਦੇ ਨਾਲ ਗੋਡ ਇਹਨੂੰ ਕਹਿੰਦਾ ਕਿ ਤੂੰ ਲੋਕਾਂ ਦਾ ਕਤਲ ਕਰਨਾ ਅਤੇ ਤੂੰ ਆਪ ਗੋਡ ਬਣ ਜਾਏਗਾ ਤਿੰਨ ਮਿਲੀਅਨ ਲੋਕਾਂ ਨੂੰ ਮਾਰ ਕੇ। ਚਲੋ ਇਹ ਗੋਡ ਦੇ ਪਲਾਨ ਨੂੰ ਫੋਲੋ ਕਰਦਾ। ਜੋਸਫ ਨੇ ਡਿਸਾਈਡ ਕੀਤਾ ਕਿ ਉਹ ਪਲੈਨ ਇਹ ਪਲਾਨ ਦੇ ਉੱਤੇ ਕੰਮ ਕਰੂਗਾ। ਉੱਨੀ ਸੌ ਤਿਹੱਤਰ ਦੇ ਵਿੱਚ ਉਹ ਇਹ ਪਲਾਨ ਨੂੰ ਕੰਟੀਨਿਊ ਕਰਦਾ ਅਤੇ ਉਹਨੂੰ ਇੱਕ ਬੰਦੇ ਦੀ ਲੋੜ ਹੁੰਦੀ ਆ ਆਪਦੇ ਨਾਲ, ਜਿਹਦੇ ਵਿੱਚ ਉਹਨੂੰ ਆਪਦਾ ਹੀ ਜਵਾਕ ਬਾਰਾਂ ਸਾਲਾਂ ਦਾ ਮਾਈਕਲ ਤੋਂ ਵਧੀਆ ਆਪਸ਼ਨ ਕੋਈ ਨਹੀਂ ਮਿਲਦੀ। ਮਾਈਕਲ ਇੱਕ ਨੋਰਮਲ ਜਵਾਕ ਸੀਗਾ ਅਤੇ ਮਤਲਬ ਸਿੰਪਲ ਜਵਾਕ ਸੀ, ਜਵਾਕਾਂ ਵਰਗਾ, ਪਰ ਉਹਦੇ ਪਿਓ ਨੇ ਉਹਦਾ ਮਾਈਂਡ ਵਾਸ਼ ਕੀਤਾ ਹੁੰਦਾ। ਈਵਨ ਜਦੋਂ ਫੜੇ ਵੀ ਜਾਂਦੇ, ਐਟ the and ਉਹਦਾ ਜਵਾਕ ਇਹ ਕਹਿੰਦਾ ਗਾ ਕਿ ਡੈਡ, ਮੈਨੂੰ ਪ੍ਰਾਊਡ ਆ ਕਿ ਜੋ ਸਭ ਵੀ ਮੈਂ ਕੀਤਾ। ਸੋ ਅੱਗੇ ਜਾ ਕੇ ਉਹ ਸੀਰੀਅਲ ਕਿਲਿੰਗ ਦੇ ਵਿੱਚ ਐਜ਼ ਅਸਿਸਟੈਂਟ ਆਪਦੇ ਪਿਓ ਦੇ ਨਾਲ ਕੰਮ ਕਰਦਾ। ਇਹਨਾਂ ਦਾ ਸਭ ਤੋਂ ਪਹਿਲਾ ਕੇਸ ਆ, ਇਹ ਦਸ ਸਾਲਾਂ ਦੇ ਜਵਾਕ ਨੂੰ ਕਿਡਨੈਪ ਕਰਦੇ ਆ। ਉਹਦਾ ਨਾਮ ਹੁੰਦਾ ਜੋਸ ਕਲਾਜ਼ੋ। ਇਹਨੂੰ ਕਿਡਨੈਪ ਕਰਕੇ ਇੱਕ ਪੁਰਾਣੀ ਫੈਕਟਰੀ ਦੇ ਵਿੱਚ ਰੱਖਿਆ ਜਾਂਦਾ। ਉੱਥੇ ਇਹਨਾਂ ਬਹੁਤ ਕੁੱਟਮਾਰ ਕੀਤੀ ਜਾਂਦੀ ਆ ਅਤੇ ਇਹਨੂੰ ਤਸੀਹੇ ਦਿੱਤੇ ਜਾਂਦੇ ਆ। ਇਹਨਾਂ ਇਹਨੂੰ ਤਸੀਹੇ ਦੇਣ ਦਾ ਉਹਦਾ ਸਿੰਪਲ ਮਤਲਬ ਇਹੀ ਹੁੰਦਾ ਕਿ ਉਹ ਆਪਦੇ ਮੁੰਡੇ ਮਾਈਕਲ ਨੂੰ ਦੱਸ ਰਿਹਾ ਹੁੰਦਾ ਆਪਣੇ ਮਿਸ਼ਨ ਬਾਰੇ ਕਿ ਇਹ ਸਾਰੀਆਂ ਚੀਜ਼ਾਂ ਨੋਰਮਲੀ ਹੋਣਗੀਆਂ। ਅਤੇ ਹੱਦ ਉਦੋਂ ਹੋ ਜਾਂਦੀ ਆ ਜਦੋਂ ਇਹ ਆਪਦੀ ਚੌਦਾਂ ਸਾਲ ਦੇ ਜਵਾਕ ਜੋਏ ਨੂੰ ਕਤਲ ਕਰ ਦਿੰਦਾ ਅਤੇ ਕੰਸਟਰਕਸ਼ਨ ਸਾਈਟ 'ਤੇ ਸੁੱਟ ਦਿੰਦਾ। ਪੁਲਿਸ ਨੂੰ ਇਹਦੀ ਕ੍ਰਿਮੀਨਲ ਹਿਸਟਰੀ ਹੁੰਦੀ ਆ, ਪੁਲਿਸ ਨੂੰ ਸ਼ੱਕ ਤਾਂ ਇਹਦੇ 'ਤੇ ਹੁੰਦਾ, ਪਰ ਐਟ the and ਉਹਨਾਂ ਨੂੰ ਕੁਛ ਮਿਲਦਾ ਨਹੀਂ, ਤਾਂ ਇਹ ਕੇਸ ਠੰਡੇ ਪਾਸੇ ਪੈ ਜਾਂਦਾ। ਆਪਦੇ ਮੁੰਡੇ ਦੇ ਕਤਲ ਤੋਂ ਬਾਅਦ ਛੇ ਵੀਕ ਤੱਕ ਇਹ ਨਿਊ ਜਰਸੀ ਏਰੀਏ ਦੇ ਵਿੱਚ ਫਿਰਦੇ ਰਹਿੰਦੇ ਐਜ਼ ਸੇਲਜ਼ਮੈਨ। ਇਹ ਟਾਈਮ ਦੇ ਵਿੱਚ ਇਹ ਚਾਰ ਫੈਮਲੀਆਂ ਨਾਲ ਸੇਮ ਚੀਜ਼ਾਂ ਕਰਦੇ ਆ, ਕੁੱਟਮਾਰ ਕਰਦੇ ਆ, ਕਤਲ ਕਰਦੇ ਆ, ਲੁੱਟ ਖੋਹ ਕਰਦੇ ਆ, ਚਾਰ ਫੈਮਲੀਆਂ ਨੂੰ ਆਪਦਾ ਵਿਕਟਮ ਬਣਾਉਂਦੇ ਆ। ਪਰ ਸਭ ਤੋਂ ਵੱਧ ਚਰਚਾ 'ਚ ਰਹਿਣ ਵਾਲਾ ਕੇਸ ਉੱਨੀ ਸੌ ਪਝੱਤਰ ਦਾ ਬ੍ਰਿਸਟਨ ਨਿਊ ਜਰਸੀ ਦਾ, ਜਦੋਂ ਇਹ ਕੁਛ ਵੇਚਣ ਦੇ ਬਹਾਨੇ ਇੱਕ ਘਰ ਦਾ ਡੋਰ ਨੌਕ ਕਰਦੇ ਆ ਤਾਂ ਡੀਡੀ ਨਾਮ ਦੀ ਕੁੜੀ ਘਰ ਦਾ ਦਰਵਾਜ਼ਾ ਖੋਲ੍ਹਦੀ ਆ, ਜੋ ਆਪਣੇ ਛੋਟੇ ਜਵਾਕ ਨਾਲ ਅਤੇ ਆਪਦੀ ਦਾਦੀ ਨਾਲ ਰਹਿੰਦੀ ਹੁੰਦੀ ਆ। ਤਾਂ ਇਹ ਪਿਓ ਪੁੱਤਾਂ ਨੂੰ ਇਹ ਈਜ਼ੀ ਟਾਰਗੇਟ ਲੱਗਦੇ ਆ। ਇਹ ਘਰ ਦੇ ਵਿੱਚ ਵੜਦੇ ਆ ਅਤੇ ਉਹਨਾਂ ਸਾਰਿਆਂ ਦੀ ਕੁੱਟਮਾਰ ਕਰਦੇ ਆ। ਜਿੱਦਾਂ ਹੀ ਇਹ ਕੁੱਟਮਾਰ ਕਰ ਰਹੇ ਹੁੰਦੇ ਆ ਤਾਂ ਵਾਰੀ-ਵਾਰੀ ਹੋਰ ਫੈਮਿਲੀ ਮੈਂਬਰ ਡੀਡੀ ਦੇ ਘਰ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦੇ ਆ, ਜਿਵੇਂ ਡੀਡੀ ਦੀ ਮਦਰ, ਸਿਸਟਰ ਅਤੇ ਸਿਸਟਰ ਦਾ ਘਰ ਵਾਲਾ। ਇਹ ਕੁੱਲ ਸੱਤ ਜਾਣੇ ਬੇਸਮੈਂਟ ਦੇ ਵਿੱਚ ਬੰਦੀ ਬਣਾ ਕੇ ਰੱਖ ਲੈਂਦੇ ਆ ਸਾਰਿਆਂ ਨੂੰ। ਅਤੇ ਜੋ ਜੋਸਫ ਦਾ ਮੁੰਡਾ ਹੁੰਦਾ ਮਾਈਕਲ, ਉਹ ਘਰ ਦੇ ਵਿੱਚੋਂ ਕੀਮਤੀ ਚੀਜ਼ਾਂ ਲੱਭਣ ਲੱਗ ਜਾਂਦਾ, ਜਿਵੇਂ ਕੋਈ ਗਹਿਣਾ ਗੱਟਾ, ਪੈਸੇ ਅਤੇ ਹੋਰ ਕੀਮਤੀ ਚੀਜ਼ਾਂ। ਸੋ ਇਸ ਤੋਂ ਬਾਅਦ ਘਰ ਦੇ ਵਿੱਚ ਐਂਟਰੀ ਹੁੰਦੀ ਆ ਮਾਰੀਆ ਨਾਮ ਦੀ ਕੁੜੀ ਦੀ, ਜੋ ਕਿ ਨਰਸ ਹੁੰਦੀ ਆ ਅਤੇ ਡੀਡੀ ਦੀ ਦਾਦੀ ਦੀ ਦੇਖਭਾਲ ਲਈ ਆਉਂਦੀ ਰਹਿੰਦੀ ਆ ਹੈ ਨਾ ਘਰ ਦੇ ਵਿੱਚ। ਇੱਕੀ ਸਾਲ ਦੀ ਉਮਰ ਹੁੰਦੀ ਆ। ਜਦੋਂ ਹੀ ਇਹ ਘਰ ਦੇ ਵਿੱਚ ਐਂਟਰ ਹੁੰਦੀ ਆ ਤਾਂ ਇਹਨੂੰ ਜੋਸਫ ਚੱਕ ਕੇ ਪੌੜੀਆਂ ਤੋਂ ਥੱਲੇ ਸੁੱਟ ਦਿੰਦਾ। ਅਤੇ ਇਸ ਤੋਂ ਬਾਅਦ ਇਸ ਨੂੰ ਮਤਲਬ ਹੋਰ ਕੰਮ ਕਰਨ ਲਈ ਕਿਹਾ ਜਾਂਦਾ, ਜਿਸ ਨੂੰ ਇਹ ਮਾਰੀਆ ਨਾਮ ਦੀ ਕੁੜੀ ਰਿਫਿਊਜ਼ ਕਰ ਦਿੰਦੀ ਆ। ਜਿੱਦਾਂ ਹੀ ਉਹ ਰਿਫਿਊਜ਼ ਕਰਦੀ ਆ ਤਾਂ ਉਸਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਦੋਨੇ ਪਿਓ ਪੁੱਤਾਂ ਦੁਆਰਾ। ਅਤੇ ਜਿੱਦਾਂ ਹੀ ਉਹ ਕਤਲ ਕਰ ਰਹੇ ਹੁੰਦੇ ਮਾਰੀਆ ਦਾ, ਤਾਂ ਉਹਨਾਂ 'ਚੋਂ ਇੱਕ ਮਤਲਬ ਡੀਡੀ ਦੀ ਜੋ ਮਦਰ ਹੁੰਦੀ ਆ, ਉਹ ਬਾਹਰ ਭੱਜਣ ਵਿੱਚ ਕਾਮਯਾਬ ਹੋ ਜਾਂਦੀ ਆ। ਜਿੱਦਾਂ ਉਹ ਬਾਹਰ ਜਾਂਦੀ ਆ, ਆਪਣੇ ਗੁਆਂਢੀਆਂ ਨੂੰ ਦੱਸਦੀ ਆ ਸਾਰਾ ਕੁਛ, ਪੁਲਿਸ ਕਾਲ ਕਰਦੀ ਆ। ਜਿੱਦਾਂ ਹੀ ਪੁਲਿਸ ਆਉਂਦੀ ਆ ਤਾਂ ਇਹ ਦੋਨੇ ਪਿਓ ਪੁੱਤ ਉੱਥੋਂ ਭੱਜ ਚੁੱਕੇ ਹੁੰਦੇ ਆ। ਅਤੇ ਗਲਤੀ ਇਹਨਾਂ ਤੋਂ ਇਹ ਹੋ ਜਾਂਦੀ ਹੈ ਅਤੇ ਰਾਹ ਦੇ ਵਿੱਚ ਇਹ ਖੂਨ ਨਾਲ ਭਿੱਜੀ ਸ਼ਰਟ ਜੋਸਫ ਦੀ ਇਹ ਪੁਲਿਸ ਨੂੰ ਲੱਭ ਜਾਂਦੀ ਆ ਅਤੇ ਹਥਿਆਰ ਲੱਭ ਜਾਂਦੇ ਆ ਪੁਲਿਸ ਨੂੰ। ਅਤੇ ਇਸ ਤੋਂ ਬਾਅਦ ਸਕੈਚ ਕ੍ਰੀਏਟ ਕੀਤਾ ਜਾਂਦਾ ਫੈਮ ਉਹ ਪੁਲਿਸ ਵੱਲੋਂ, ਡੀਡੀ ਦੀ ਫੈਮਿਲੀ ਵੱਲੋਂ। ਅਤੇ ਕਾਫੀ ਦਿਨ ਜੱਦੋ ਜਹਿਦ ਤੋਂ ਬਾਅਦ ਪੁਲਿਸ ਨੂੰ ਇਹ ਦੋਨੇ ਮਿਲ ਜਾਂਦੇ ਆ, ਫੜੇ ਜਾਂਦੇ ਆ ਇਹ।
ਅਤੇ ਪਹਿਲਾਂ ਤਾਂ ਇਹ ਮੁੱਕਰਦੇ ਆ ਦੋਨੇ ਜਾਣੇ ਕਿ ਅਸੀਂ ਨਹੀਂ ਇਹ ਕੁਝ ਵੀ ਕੀਤਾ, ਪਰ ਕੋਰਟ ਦੇ ਵਿੱਚ ਇਹ ਗਿਲਟੀ ਸਾਬਤ ਹੁੰਦੇ ਆ। ਇਹ ਬੰਦਾ ਕੋਰਟ ਦੇ ਵਿੱਚ ਹਮੇਸ਼ਾ ਬਾਈਬਲ ਨਾਲ ਲੈ ਕੇ ਜਾਂਦਾ ਸੀ ਅਤੇ ਬਲੇਮ ਕਰਦਾ ਸੀਗਾ, ਇਹਨੇ ਜੋ ਵੀ ਕੀਤਾ ਗੋਡ ਦੇ ਆਖਣ 'ਤੇ ਕੀਤਾ ਅਤੇ ਇਹਨੇ ਇਕੱਲਾ ਗੋਡ ਦੇ ਆਰਡਰ ਨੂੰ ਫੋਲੋ ਕੀਤਾ। ਇਸ ਨੂੰ ਅੱਗੇ ਜਾ ਕੇ ਟਰਾਇਲ ਤੋਂ ਬਾਅਦ ਉਮਰ ਕੈਦ ਹੁੰਦੀ ਆ। ਉਮਰ ਕੈਦ ਤੋਂ ਬਾਅਦ ਅਤੇ ਇਹ ਇੰਨਾ ਕੁ ਪਾਗਲ ਟਾਈਪ ਸਾਈਕੋ ਬੰਦਾ ਸੀਗਾ ਕਿ ਇਹਨੇ ਸਿਰ ਨੂੰ ਅੱਗ ਲਾ ਕੇ ਉੱਤੇ ਐਗ, ਆਂਡਾ ਪਕਾਉਣ ਦੀ ਕੋਸ਼ਿਸ਼ ਕੀਤੀ ਅਤੇ ਜਿਹੜੇ ਗਾਰਡ ਇਹਨੂੰ ਬਚਾਉਣ ਆਏ ਉਹਨਾਂ ਦੀ ਵੀ ਕੁੱਟਮਾਰ ਇਹਨੇ ਕੀਤੀ। ਜੇਲ੍ਹ ਵਿੱਚੋਂ ਇਹਨੂੰ ਸਾਈਕੋਟਰਿਕ ਹੋਸਪਿਟਲ ਵਿੱਚ ਮੂਵ ਕਰ ਦਿੱਤਾ ਜਾਂਦਾ, ਜਿੱਥੇ ਇਹ ਫੇਰ ਉੱਥੇ ਜਾ ਕੇ ਬਹੁਤ ਹਰਕਤਾਂ ਕਰਦਾ, ਕਿਸੇ ਪੇਸ਼ੈਂਟ ਦੇ ਵੀ ਇਹ ਚਾਕੂ ਮਾਰਦਾ, ਜਿੱਥੋਂ ਫੇਰ ਇਸ ਨੂੰ ਮੂਵ ਕਰਕੇ ਜੇਲ੍ਹ ਦੇ ਅਲੱਗ ਬੈਰਕ ਵਿੱਚ ਰੱਖਿਆ ਜਾਂਦਾ, ਜਿੱਥੇ ਇਹ ਇਕੱਲਾ ਹੁੰਦਾ। ਅਤੇ ਪੁਲਿਸ ਦੱਸਣ ਮੁਤਾਬਕ ਇਹ ਬੰਦਾ ਬੈਰਕ ਦੇ ਜੇਲ੍ਹ ਦੀ ਬੈਰਕ ਦੇ ਵਿੱਚ ਇੱਦਾਂ ਰਹਿੰਦਾ ਸੀ ਜਿਵੇਂ ਇਹ ਉਹਨੂੰ ਓਨ ਕਰਦਾ ਹੋਵੇ, ਓਨਰ ਹੋਵੇ ਉਹ ਜਗ੍ਹਾ ਦਾ। ਸੋ ਪੂਰੇ ਵੀਹ ਸਾਲ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਹਾਰਟ ਫੇਲੀਅਰ ਨਾਲ ਮਾਰਚ ਛੱਬੀ ਉੱਨੀ ਸੌ ਛਿਆਨਵੇਂ 'ਚ ਇਹਦੀ ਮੌਤ ਹੋ ਜਾਂਦੀ ਆ। ਅਤੇ ਇਹ ਬੰਦੇ ਦੇ ਆਖਰੀ ਵਰਡ ਇਹ ਸੀਗੇ ਕਿ ਰੱਬ ਨੇ ਵਾਅਦਾ ਕੀਤਾ ਸੀ ਕਿ ਮੈਂ ਰੱਬ ਬਣਾਂਗਾ, ਪਰ ਕਹਿੰਦਾ ਅੱਜ ਮੈਂ ਰੱਬ ਨਹੀਂ ਆ, ਮੈਂ ਇੱਕ ਮਾਨਸਿਕ ਮਰੀਜ਼ ਹਾਂ ਜਿਹਦੇ ਕਰਕੇ ਮੈਨੂੰ ਗੁੱਸਾ ਬਹੁਤ ਆਉਂਦਾ ਸੀ। ਇਹ ਸੀ ਇਹਦੀ ਕਹਾਣੀ। ਫਿਰ ਜੋ ਇਹਦਾ ਜਵਾਕ ਰਹਿ ਜਾਂਦਾ ਬਾਰਾਂ ਸਾਲ ਦਾ ਸੀ ਮਾਈਕਲ, ਉਹਨੂੰ ਇੱਕੀ ਸਾਲ ਤੱਕ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ, ਉਹਨੂੰ ਥੈਰੇਪੀਆਂ ਦਿੱਤੀਆਂ ਜਾਂਦੀਆਂ ਅਤੇ ਇੱਕੀ ਸਾਲ ਹੋਣ ਤੋਂ ਬਾਅਦ ਉਸ ਨੂੰ ਛੱਡਿਆ ਜਾਂਦਾ, ਉਹਨੂੰ ਅਲੱਗ ਆਇਡੈਂਟੀਟੀ ਦਿੱਤੀ ਜਾਂਦੀ ਹੈ, ਅਲੱਗ ਨਾਂ ਦਿੱਤਾ ਜਾਂਦਾ। ਅਤੇ ਬਸ ਇਹ ਸੀਗੀ ਕਹਾਣੀ ਪਿ ਪਿਓ ਦੀ ਜਿਹਨੇ ਆਪਦੀ ਜਵਾਕ ਨੂੰ ਮਾਰਤਾ ਮੈਂਟਲ ਹੋਣ ਕਰਕੇ ਅਤੇ ਦੂਜੇ ਆਪਦੇ ਜਵਾਕ ਨੂੰ ਅਪਰਾਧੀ ਬਣਾ ਤਾ। ਚਲੋ ਵੈਸੇ ਠੀਕ ਆ, ਗੌਰਮੈਂਟ ਨੇ ਵੀ ਵਧੀਆ ਕੀਤਾ, ਉਹਦੇ ਜਵਾਕ ਨੂੰ ਇੱਕੀ ਸਾਲ ਤੱਕ ਤਾਂ ਰੱਖਿਆ ਜੇਲ੍ਹ 'ਚ, ਬਾਅਦ 'ਚ ਉਹਨੂੰ ਛੱਡਤਾ, ਉਹਦੀ ਆਇਡੈਂਟੀਟੀ ਪੁਰਾਣੀ ਗਾਇਬ ਕਰਤੀ ਅਤੇ ਨਵੀਂ ਆਇਡੈਂਟੀਟੀ ਦੇ ਤੀ। Thank you so ਮੱਚ ਦੇਖਣ ਲਈ ਅਤੇ ਫੋਲੋ ਜ਼ਰੂਰ ਕਰਿਓ, ਸ਼ੇਅਰ ਕਰਿਓ ਜੇ ਤੁਹਾਨੂੰ ਵਧੀਆ ਲੱਗੀ।